Kejriwal ਜੀ ਵੀ ਮਤਲਬ ਪੰਜਾਬ ਦੇ ਵਿੱਚ ਜੇ ਅੱਜ ਪੰਜਾਬ ਉਹਨਾਂ ਦੇ ਨਾਲ ਖਲੋਤਾ ਹੁੰਦਾ ਤੇ ਇਹ ਨੌਬਤ ਨਹੀਂ ਹੋਣੀ kejriwal ਨੂੰ ਅੰਦਰ ਦੇਣ ਦੀ। ਪੰਜਾਬ ਦੇ ਵਿੱਚ ਵੀ ਇਹਨਾਂ ਨੇ ਫੜ ਫੜ ਕੇ ਨਜਾਇਜ਼ ਬੜੇ ਲੋਕਾਂ ਨੂੰ ਅੰਦਰ ਦਿੱਤਾ ਤੇ ਬਹੁਤ ਸਾਰੇ ਜਿਹੜੇ ਇੱਥੇ ਇੰਟਰਫੇਅਰ ਕੀਤੇ, ਦਖਲਅੰਦਾਜ਼ੀਆਂ ਕੀਤੀਆਂ ਤੇ ਜਿਹੜਾ ਅੱਜ ਉਹਦਾ ਰਿਜ਼ਲਟ ਭੁਗਤਿਆ ਗਿਆ।
ਸਰਕਾਰ ਨੇ ਜੋ ਵੀ ਕੀਤਾ ਵਾ, ਇਹ ਬਹੁਤ ਗਲਤ ਕੀਤਾ ਵਾ ਤੇ ਚੋਣਾਂ ਦੇ ਉੱਤੇ ਇਸ ਗੱਲ ਦਾ, ਗ੍ਰਿਫਤਾਰੀ ਦਾ ਬਹੁਤ ਜ਼ਿਆਦਾ ਅਸਰ ਪਊਗਾ। ਬਹੁਤ ਮਾੜੀ ਗੱਲ ਆ ਕਿ ਮੌਜੂਦਾ ਨਾਇਕ ਦਾ ਮੁੱਖ ਮੰਤਰੀ ਹੋਣ ਦੇ ਨਾਤੇ
ਕਿ ਪਰਚਾ ਦੇ ਦਿੰਦੀ ਪੰਜਾਬ ਸਰਕਾਰ, ਸੈਂਟਰ ਸਰਕਾਰ ਹੈ ਜਿਹੜੀ ਉਹ ਫੜ ਕੇ ਪੰਜਾਬ ਵਾਲਿਆਂ ਦੇ ਪਰਚੇ ਦੇਈ ਜਾਂਦੀ। ਇਹ ਤੇ ਨਾ ਅੱਜ ਉਹ ਕੰਮ ਹੋ ਗਿਆ ਵੀ ਇੱਕ ਦੂਜੇ ਨੂੰ ਅੰਦਰ ਦੇਣਾ ਅੰਦਰ ਦੇਣਾ ਖੇਡਣ ਡਏ। ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਸੈਂਟਰ ਸਰਕਾਰ ਨੂੰ ਨਾ ਪੰਜਾਬ ਸਰਕਾਰ ਨੂੰ। ਇਹਨਾਂ ਨੂੰ ਸਿਰਫ ਆਪਣੀਆਂ ਚੌਧਰਾਂ ਨਾਲ ਲੈਣਾ ਦੇਣਾ ਵਾ, ਆਪਣੇ ਨਾਲ ਲੈਣਾ ਦੇਣਾ ਵਾ।
ਇੱਕ ਪਾਸੇ ਲੋਕ ਸਭਾ ਚੋਣ, ਦੂਜੇ ਪਾਸੇ arvind kejriwal ਨੂੰ ਗ੍ਰਿਫਤਾਰ ਕੀਤਾ ਗਿਆ। ਸੋ arvind kejriwal ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਕੀ ਹਾਲਾਤ ਨੇ ਲੋਕ ਸਭਾ ਚੋਣਾਂ ਦੇ ਵਿੱਚ, ਕੀ ਇਸ ਦਾ ਅਸਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਤੇ ਪਏਗਾ, ਇਹ ਜਾਣਨ ਲਈ ਸਾਡੇ ਨਾਲ ਕੁਝ ਲੋਕ ਮੌਜੂਦ ਹੈ। ਅਸੀਂ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਇੱਕ ਪਾਸੇ ਲੋਕ ਸਭਾ ਚੋਣ ਹੈ, ਦੂਜੇ ਪਾਸੇ arvind kejriwal ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬੜੀ ਮਾੜੀ ਗੱਲ ਹੈ ਜੇ ਇੱਕ ਚੀਫ ਮਿਨਿਸਟਰ ਨੂੰ ਇਦਾਂ ਫੜ ਕੇ ਅੰਦਰ ਦੇਣਾ ਵਾ, ਇਹ ਬੜੀ ਗਲਤ ਗੱਲ ਹੈ। ਇੱਕ ਤਾਨਾਸ਼ਾਹ ਰਵੱਈਆ ਕੇਂਦਰ ਸਰਕਾਰ ਦਾ, ਇਹ ਬਹੁਤ ਹੀ ਗਲਤ ਗੱਲ ਹੈ ਇੱਕ ਮੌਜੂਦਾ ਚੁਣੇ ਨੁਮਾਇੰਦੇ ਨੂੰ ਜੇ ਅੰਦਰ ਦੇ ਦਈਏ। ਪਰ ਜੇ ਦੂਜੇ ਪੱਖ ਤੋਂ ਗੱਲ ਕਰੀਏ ਤੇ kejriwal ਜੀ ਵੀ ਮਤਲਬ ਪੰਜਾਬ ਦੇ ਵਿੱਚ ਜੇ ਅੱਜ ਪੰਜਾਬ ਉਹਨਾਂ ਦੇ ਨਾਲ ਖਲੋਤਾ ਹੁੰਦਾ ਤੇ ਇਹ ਨੌਬਤ ਨਹੀਂ ਹੋਣੀ kejriwal ਨੂੰ ਅੰਦਰ ਦੇਣ ਦੀ। ਪੰਜਾਬ ਦੇ ਵਿੱਚ ਵੀ ਇਹਨਾਂ ਨੇ ਫੜ ਫੜ ਕੇ ਨਜਾਇਜ਼ ਬੜੇ ਲੋਕਾਂ ਨੂੰ ਅੰਦਰ ਦਿੱਤਾ ਤੇ ਬਹੁਤ ਸਾਰੇ ਜਿਹੜੇ ਇੱਥੇ ਇੰਟਰਫੇਅਰ ਕੀਤੇ, ਦਖਲਅੰਦਾਜ਼ੀਆਂ ਕੀਤੀਆਂ ਤੇ ਜਿਹੜਾ ਅੱਜ ਉਹਦਾ ਰਿਜ਼ਲਟ ਭੁਗਤਿਆ ਗਿਆ। ਫਿਰ ਤੁਸੀਂ ਦੇਖੋ, ਪੰਜਾਬ ਦੇ ਨੌਜਵਾਨਾਂ ਤੇ NSA ਲਾ ਕੇ ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਤੋਂ ਬਾਹਰ ਸੁੱਟਤਾ ਇਹਨਾਂ ਨੇ, ਉਦੋਂ ਕਿਸੇ ਦੀ ਸੁਣੀ ਨਹੀਂ। ਵਾਰੀ ਆਪੋ ਆਪਣੀ ਹਰ ਵਾਰੀ ਆਉਂਦੀ ਹੈ, ਕਿਸੇ ਦੀ ਵਾਰੀ ਪਹਿਲਾਂ ਆ ਜਾਂਦੀ, ਕਿਸੇ ਦੀ ਮਗਰੋਂ ਆ ਜਾਂਦੀ ਹੈ। ਤੇ ਲੋਕਾਂ ਨੇ ਅਰਦਾਸਾਂ ਕੀਤੀਆਂ ਸੀ ਜਿਹੜੇ ਵਿਚਾਰੇ ਦੁਖੀ ਸੀਗੇ, ਤੇ ਉਹ ਇਹ ਤੁਹਾਡੇ ਸਾਹਮਣੇ ਉਹਦਾ ਨਤੀਜਾ ਆ ਗਿਆ। ਪਰ ਇਹ ਹੈਗਾ ਪ੍ਰੋਟੋਕਾਲ ਅਨੁਸਾਰ ਗਲਤ ਆ ਵੀ ਇੱਕ ਚੁਣੇ ਨੁਮਾਇੰਦੇ ਨੂੰ ਇੱਦਾਂ ਨਹੀਂ ਫੜ ਕੇ ਇੱਕ ਚੀਫ ਮਿਨਿਸਟਰ ਨੂੰ ਅੰਦਰ ਦੇ ਦੇਣਾ ਚਾਹੀਦਾ, ਉਹ ਵੀ ਇਲੈਕਸ਼ਨਾਂ ਦੇ ਲਾਗੇ। ਜਾਂ ਤੇ ਇਲੈਕਸ਼ਨਾਂ ਤੋਂ ਪਹਿਲਾਂ ਪਤਾ ਕਰਦੇ। ਫਿਰ ਸਭ ਤੋਂ ਵੱਡੀ ਗੱਲ ਕਿ ਜਦੋਂ ਇਹਨਾਂ ਨੂੰ ਫੜਦੇ ਆ ਇਹਨਾਂ ਦੇ, ਫਿਰ ਇਹ 4 ਮਹੀਨੇ, 6 ਮਹੀਨੇ, ਹੋਰ 2 ਸਾਲਾਂ ਨੂੰ ਜ਼ਮਾਨਤਾਂ ਕਰਾ ਕੇ ਆ ਜਾਂਦੇ। ਜੇ ਵਾਕਿਆ ਹੀ ਇਹਨਾਂ ਨੇ ਕਰਪਸ਼ਨ ਕੀਤੀ ਹੁੰਦੀ ਆ ਤੇ ਫਿਰ ਇਹਨਾਂ ਦੀਆਂ ਪ੍ਰਾਪਰਟੀਆਂ ਕਿਉਂ ਨਹੀਂ ਸੀਜ਼ ਕਰਦੇ? ਉਹ ਪੈਸਿਆਂ ਦਾ ਪਤਾ ਕਿਉਂ ਨਹੀਂ ਕਰਦੇ ਵੀ ਉਹ ਪੈਸੇ ਗਏ ਕਿੱਥੇ ਆ? ਇਹ ਚੀਜ਼ਾਂ ਦਾ ਸਾਰੀਆਂ ਦਾ ਪਤਾ ਲੱਗਣਾ ਚਾਹੀਦਾ ਵਾ। ਇਹ ਦੋ ਪਹਿਲੂਆਂ ਤੋਂ ਪੱਖ ਜਿਹੜਾ ਹਰ ਬੰਦੇ ਦਾ ਸੁਣਨਾ ਚਾਹੀਦਾ ਵਾ। ਇਹ ਨਹੀਂ ਵੀ ਫੜ ਕੇ ਤੁਸੀਂ ਜਦੋਂ ਇਲੈਕਸ਼ਨ ਆਈਆਂ ਤੇ ਕਿਸੇ ਨੂੰ ਵੀ ਅੰਦਰ ਦੇ ਦਿਓ।
ਭਾਜੀ, ਕੀ ਲੋਕ ਸਭਾ ਹੋਏਗਾ?
ਬਿਲਕੁਲ ਹੋਏਗਾ ਜੀ, ਬਹੁਤ ਫਰਕ ਪਏਗਾ।
ਭਾਜੀ, ਕੀ ਲੱਗਦਾ ਕਿ ਲੋਕ ਸਭਾ ਚੋਣਾਂ, ਕਿਉਂਕਿ ਚੋਣ ਹੈ, ਚੋਣਾਂ ਤੋਂ ਪਹਿਲਾਂ arvind kejriwal ਦੀ ਗ੍ਰਿਫਤਾਰੀ ਤੇ ਕੀ ਲੱਗਦਾ ਕਿ ਹਾਰ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਅਗਰ ਇਹਦਾ ਪ੍ਰਚਾਰ ਗਲਤ ਕੀਤਾ ਗਿਆ ਦੂਜੀ ਓਪੋਜੀਸ਼ਨ ਪਾਰਟੀਆਂ ਨੂੰ?
ਇਹ ਪਹਿਲੀ ਗੱਲ ਹੈ ਵੀ ਸੈਂਟਰ ਸਰਕਾਰ ਨੇ ਜੋ ਵੀ ਕੀਤਾ ਵਾ, ਇਹ ਬਹੁਤ ਗਲਤ ਕੀਤਾ ਵਾ ਤੇ ਚੋਣਾਂ ਦੇ ਉੱਤੇ ਇਸ ਗੱਲ ਦਾ, ਗ੍ਰਿਫਤਾਰੀ ਦਾ ਬਹੁਤ ਜ਼ਿਆਦਾ ਅਸਰ ਪਊਗਾ। ਬਹੁਤ ਮਾੜੀ ਗੱਲ ਆ ਕਿ ਮੌਜੂਦਾ ਨਾਇਕ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਪਹਿਲੋਂ ਕਿਉਂ ਨਹੀਂ ਕਿਸੇ ਨਾਲ ਕੋਈ ਕਾਰਵਾਈ ਕਰਦੇ, ਤੇ ਇਲੈਕਸ਼ਨ ਆਉਣ ਦੇ ਨੇੜੇ ਇਹਨਾਂ ਨੇ ਇਹ ਕਾਰਵਾਈ ਕੀਤੀ ਹੈ। ਇਹ ਬਹੁਤ ਗਲਤ ਕੀਤਾ ਹੈ।
ਚੁਣਾਵੀ ਸਟੰਟ ਹੋ ਸਕਦਾ?
ਮੈਂ ਦੇਖੋ ਜੀ, ਪਹਿਲੇ ਤੇ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਬੀਜੇਪੀ ਹੈ, ਸਰਕਾਰ ਹੈ, ਇਹ ਪਹਿਲੇ ਇਹ ਆਪਣੇ ਜਿਹੜੇ ਕਰੰਟ ਮੁੱਦਿਆਂ ਨੂੰ ਭੜਕਾਉਣ ਦੇ ਚੱਕਰ ਦੇ ਵਿੱਚ ਉਸੇ ਵੇਲੇ ਇਹਨਾਂ ਨੇ kejriwal ਦੇ ਉੱਤੇ ਕਾਰਵਾਈ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਦਿਨ ਪਹਿਲੇ ਹੀ ਇਹਨਾਂ ਦੀ SBI ਵੱਲੋਂ ਜਿਹੜੀ ਇਲੈਕਟਰਲ ਬੌਂਡ ਦੀ ਨਿਊਜ਼ ਵਾਇਰਲ ਹੋਈ ਸੀ। ਉਸ ਤੋਂ ਬਾਅਦ ਇਹਨਾਂ ਨੇ ਉਸੇ ਵੇਲੇ ਨੈਕਸਟ ਅਗਲੇ ਦਿਨ ਹੀ ਇਹਨਾਂ ਨੂੰ ਸੰਮਨ ਦੇ ਕੇ ਦੁਬਾਰਾ ਇਹਨੂੰ ਮਤਲਬ ਕਿ ਗ੍ਰਿਫਤਾਰ ਕਰ ਦਿੱਤਾ। ਬਾਕੀ ਰਹੀ ਗੱਲ, ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨ ਦੇ ਉੱਤੇ ਇਹਦਾ ਪ੍ਰਭਾਵ ਪਏਗਾ, ਡੈਫੀਨੇਟਲੀ ਇਹਦਾ ਪ੍ਰਭਾਵ ਪਏਗਾ। ਉਹ kejriwal ਦੀ ਆਟੋ ਮੋਡ ਦੇ ਉੱਤੇ ਹੀ ਜ਼ਿਆਦਾ ਪਬਲਿਸਿਟੀ ਹੋ ਗਈ ਹੈ, ਜੋ ਕਿ ਉਲਟ ਬੀਜੇਪੀ ਜਾਂ ਸੈਂਟਰ ਸਰਕਾਰ ਦੇ ਅਗੇਂਸਟ ਜਾਏਗੀ। ਤੇ ਮੈਨੂੰ ਜੋ ਲੱਗਦਾ ਕਿ ਇਹ ਜੋ ਵੀ ਕੀਤਾ ਇਹਨਾਂ ਨੇ ਬਹੁਤ ਗਲਤ ਕੀਤਾ।
ਭਾਜੀ, ਪੰਜਾਬ 'ਚ ਕਿਵੇਂ ਦੇਖਦੇ ਹੋ ਜਿਹੜੇ ਇਲੈਕਸ਼ਨਸ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਆਪਣੇ ਨਜ਼ਰੀਏ ਦੇ ਹਿਸਾਬ ਨਾਲ?
ਮੈਂ ਜੀ, ਸੌਰੀ।
ਹਾਂਜੀ ਹਾਂਜੀ ਭਾਜੀ।
ਦੇਖੋ ਜੀ, ਪੰਜਾਬ ਦੇ ਜਿਹੜੇ ਮੁੱਦੇ ਆ ਇਹਨਾਂ ਬਾਰੇ ਅਸੀਂ ਕੀ ਦਸੀਏ, ਬਟ ਅਸੀਂ ਸਾਡਾ ਇਹ ਦੇਖਣਾ ਮੰਨਣਾ ਹੈ ਕਿ ਦੇਖੋ, ਜਿਹੜੇ ਰਾਜੇ ਦੀ ਪ੍ਰਜਾ ਨਾ, ਉਹ ਜੋ ਉਹਨੇ ਚਾਹਣਾ ਨਾ ਉਹੀ ਉਹਨੇ ਕਰਨਾ, ਉਹੀ ਉਹਨੇ ਵਿਖਾਣਾ। ਬਟ ਕਈ ਵਾਰ ਕੀ ਹੁੰਦਾ ਕਿ ਅਸੀਂ ਕਿਸੇ ਲਈ ਗਲਤ ਕਰਦੇ ਹਾਂ, ਟੋਆ ਪੱਟਦੇ ਹਾਂ ਤੇ ਕਿਸੇ ਵੇਲੇ ਸਾਨੂੰ ਉਹਦੇ 'ਚ ਖੁਦ ਡਿੱਗਣਾ ਪੈਂਦਾ। ਤੇ ਸੋ ਮੇਰੇ ਹਿਸਾਬ ਨਾਲ, ਮੇਰੇ ਨਜ਼ਰੀਏ ਨਾਲ ਦੇਖਿਆ ਜਾਵੇ ਤੇ ਜੋ ਇਹਨਾਂ ਨੇ ਕਾਰ ਐਕਸ਼ਨ ਲਿੱਤਾ ਉਹਨਾਂ ਨੂੰ ਅੰਦਰ ਰੱਖ ਕੇ, ਤੇ ਉਹ ਇਹਨਾਂ ਨੇ ਆਪਣੇ ਗਲ ਮੁਸੀਬਤ ਖੁਦ ਪਾਈ ਹੈ ਜੋ।
13 ਸੀਟਾਂ ਪੰਜਾਬ ਦੀਆਂ, 14ਵੀਂ ਚੰਡੀਗੜ੍ਹ ਦੀ, ਕੀ ਲੱਗਦਾ ਕਿ ਕਿੰਨੀਆਂ ਸੀਟਾਂ ਕਿਹਦੇ ਝੋਲੀ 'ਚ ਪੈ ਸਕਦੀਆਂ?
ਦੇਖੋ ਜੀ, ਫਿਲਹਾਲ ਪੰਜਾਬ ਦੇ ਲੋਕ ਕੁਝ ਖਫਾ ਨੇ ਆਮ ਆਦਮੀ ਪਾਰਟੀ ਤੋਂ ਤੇ ਕੁਝ ਬਹੁਤ ਖੁਸ਼ ਨੇ। ਤੇ ਮੇਰੇ ਹਿਸਾਬ ਦੇ ਨਾਲ ਤੇ ਆਮ ਆਦਮੀ ਪਾਰਟੀ ਦਾ ਹੀ ਮੈਨੂੰ ਲੱਗਦਾ ਹੈ ਕਿ ਜੋ ਦੇਖਣ ਵਾਲਾ ਨਜ਼ਰੀਆ ਹੈ ਉਹ ਉਹਨਾਂ ਦੇ ਹੱਕ 'ਚ ਹੀ ਅਸੀਂ ਗੱਲ ਕਰਾਂਗੇ।
ਹਾਂਜੀ ਭਾਜੀ।
ਐਕਚੁਅਲੀ ਕੀ ਹੈ ਕਿ ਜਦੋਂ ਦਾ ਸਰਵੇ ਆਇਆ, ਇਹਨਾਂ ਨੇ ਇਲੈਕਸ਼ਨ ਦਾ ਸਰਵੇ ਲਾਂਚ ਕੀਤਾ ਵਾ, ਭਾਜਪਾ ਸਰਕਾਰ ਜਾਂ ਸੈਂਟਰ ਸਰਕਾਰ ਜਿਹੜੀਆਂ ਵਾ ਉਹ ਵੈਸੇ ਹੀ ਡਰ ਗਈਆਂ ਇਹਨਾਂ ਤੋਂ। ਬਾਕੀ ਰਹਿ ਗਈ ਗੱਲ ਕਿ ਜੋ ਵੀ ਇਹਨਾਂ ਨੇ ਕੰਮ ਕੀਤੇ ਆਮ ਆਦਮੀ ਪਾਰਟੀ ਨੇ ਪਿਛਲੇ 2 ਸਾਲ ਤੋਂ, ਅਸੀਂ ਦੇਖ ਸਕਦੇ ਹਾਂ ਕਿ ਹਰ ਇੱਕ ਦੇ ਬਿਜਲੀ ਫ੍ਰੀ ਆ, ਐਜੂਕੇਸ਼ਨ ਫ੍ਰੀ ਆ, ਅੱਛੇ ਸਕੂਲ ਬਣਾ ਦਿੱਤੇ ਆ। ਉਹਨਾਂ ਨੇ ਇਹ ਨਹੀਂ ਕਿਹਾ ਕਿ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ ਜਾਂ ਉਹ ਉਹਨਾਂ ਦੇ ਅਹੁਦੇਦਾਰ ਆ ਉਹ ਹੀ ਇਸ ਨੂੰ ਯੂਜ਼ ਕਰਨਗੇ। ਹਰ ਇੱਕ ਘਰ ਦੇ ਵਿੱਚ ਜਾ ਰਿਹਾ, ਚਾਹੇ ਉਹ ਅਕਾਲੀ ਵਰਕਰ ਹੈ, ਚਾਹੇ ਉਹ ਕਾਂਗਰਸੀ ਹੈ, ਭਾਵੇਂ ਚਾਹੇ ਉਹ ਬੀਜੇਪੀ ਹੈ, ਹਰ ਇੱਕ ਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ। ਐਕਚੁਅਲੀ ਕੀ ਹੈ, ਪਿਛਲੇ 70 ਸਾਲਾਂ ਤੋਂ ਇਹ ਸਰਕਾਰਾਂ ਨੇ ਕੁਝ ਕੀਤਾ ਨਹੀਂ। ਹੁਣ ਜਦੋਂ ਇਹ 2 ਸਾਲਾਂ ਦੇ ਵਿੱਚ ਉਹ ਕੰਮ ਕਰ ਰਹੀ ਹੈ ਤੇ ਕੰਮ ਕਰਕੇ ਦਿਖਾ ਰਹੀ ਹੈ, ਤੇ ਇਹਨਾਂ ਨੂੰ ਉਹ ਜਰਿਆ ਨਹੀਂ ਜਾ ਰਿਹਾ, ਜਿਹੜਾ ਕਿ ਮੇਰੇ ਹਿਸਾਬ ਨਾਲ ਆਉਣ ਵਾਲੀ ਪੀੜ੍ਹੀ ਦੇ ਲਈ ਬਹੁਤ ਖਤਰਨਾਕ ਹੈ, ਕਿ ਕਿਉਂਕਿ ਜੇ ਅੱਜ ਇਹਨਾਂ ਨੂੰ ਅਸੀਂ ਕੰਮ ਨਹੀਂ ਕਰਨ ਦੇ ਸਕਦੇ ਤੇ ਬਾਅਦ ਵਿੱਚ ਆਉਣ ਵਾਲਾ ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ। ਅਸੀਂ ਇਸੇ ਤਰ੍ਹਾਂ 70 ਸਾਲ ਹੋਰ ਫਿਰ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ।
ਭਾਜੀ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕੰਮ 2 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਕੀਤੇ ਹੈ ਜਾਂ ਜਿਹੜੇ ਨਹੀਂ ਕੀਤੇ ਹੈ, ਕਿਉਂਕਿ ਨਸ਼ਾ ਖਤਮ ਕਰਨ ਦਾ ਵੀ ਵਾਅਦਾ ਕੀਤਾ ਸੀ, ਕੀ ਲੱਗਦਾ ਕਿ ਜਿਹੜੇ ਕੰਮ ਕੀਤੇ ਹੈ ਉਸ ਦਾ ਫਾਇਦਾ ਲੋਕ ਸਭਾ ਚੋਣਾਂ ਦੇ ਵਿੱਚ ਮਿਲੇਗਾ?
ਬਿਲਕੁਲ ਮਿਲੇਗਾ ਫਾਇਦਾ, ਕਿਉਂ ਨਹੀਂ ਮਿਲੇਗਾ?
ਕੰਮ ਇਹਨਾਂ ਨੇ ਜੋ ਵੀ ਕੀਤੇ ਵਧੀਆ ਕਰ ਰਹੀ ਆ, ਅੱਗੇ ਵੀ ਵਧੀਆ ਹੋਣਗੇ।
ਕੀ ਲੱਗਦਾ ਭਾਈ ਤੁਹਾਨੂੰ, ਫਾਇਦਾ ਮਿਲੇਗਾ ਜਾਂ ਅਰਵਿੰਦ kejriwal ਦੀ ਜੇਲ੍ਹ ਜਾਣ ਦਾ ਨੁਕਸਾਨ ਹੋਏਗਾ?
ਨਾ ਤੇ ਕੋਈ ਫਾਇਦਾ ਮਿਲੂਗਾ, ਨਾ ਕੋਈ ਨੁਕਸਾਨ ਹੋਊਗਾ। ਗੱਲ ਇਹ ਆ ਵੀ ਵੇਖੋ, ਜੋ ਬੀਜਣਾ ਸੋ ਵੱਢਣਾ। ਪੰਜਾਬ ਦੇ ਵਿੱਚ ਅੱਜ ਜ਼ਹਿਰੀਲੀ ਸ਼ਰਾਬ ਦੇ ਨਾਲ ਕਿੰਨੇ ਲੋਕ ਮਰ ਗਏ। ਸਭ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਆਰਥਿਕ ਪੱਖੋਂ ਕਿੰਨਾ ਕਮਜ਼ੋਰ ਕਰਤਾ। 1000 ਰੁਪਈਆ ਇਹਨਾਂ ਕਿਹਾ, ਉਹ ਕਿਸੇ ਨੇ ਨਹੀਂ ਦਿੱਤਾ। ਅੱਜ ਤੁਸੀਂ ਇੱਥੇ ਵੇਖੋ, ਜਿਹੜਾ ਬੋਲਦਾ ਵਾ, ਕੋਈ ਵੀ ਲੋਕਲ ਮੀਡੀਆ ਜਿਹੜਾ, ਉਹਨੂੰ ਫੜ ਕੇ ਅੰਦਰ ਦੇ ਦਿੱਤਾ ਜਾਂਦਾ। ਕੋਈ ਮਾੜੀ ਜਿਹੀ ਆਵਾਜ਼ ਚੁੱਕਦਾ, ਉਹਨੂੰ ਅੰਦਰ ਦੇ ਦਿੰਦੇ। ਕੋਈ ਨਸ਼ਾ ਨਹੀਂ ਬੰਦ ਹੋਇਆ। ਇੱਥੇ ਜਿੰਨੇ ਵਾਅਦੇ ਕੀਤੇ ਸੀ, ਅੱਜ ਪੰਜਾਬ ਦੇ ਬਾਹਰ ਦੇ ਸੂਬਿਆਂ ਤੋਂ ਲਿਆ ਕੇ ਉਹਨਾਂ ਨੌਕਰੀਆਂ ਦਿੱਤੀਆਂ ਜਾਣਡੀਆਂ। ਤੁਸੀਂ ਵੇਖੋ ਵੀ ਜਿਹੜਾ ਵੀ ਬੋਲਦਾ ਵਾ, ਉਹਦੇ ਤੇ ਇਹ ਪੰਜਾਬ ਵਾਲੇ ਫੜ ਕੇ ਪਰਚਾ ਦੇ ਦਿੰਦੀ ਪੰਜਾਬ ਸਰਕਾਰ। ਸੈਂਟਰ ਸਰਕਾਰ ਹੈ ਜਿਹੜੀ, ਉਹ ਫੜ ਕੇ ਪੰਜਾਬ ਵਾਲਿਆਂ ਦੇ ਪਰਚੇ ਦੇਈ ਜਾਂਦੀ। ਇਹ ਤੇ ਨਾ ਅੱਜ ਉਹ ਕੰਮ ਹੋ ਗਿਆ ਵੀ ਇੱਕ ਦੂਜੇ ਨੂੰ ਅੰਦਰ ਦੇਣਾ, ਅੰਦਰ ਦੇਣਾ ਖੇਡਣ ਡਏ। ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਸੈਂਟਰ ਸਰਕਾਰ ਨੂੰ, ਨਾ ਪੰਜਾਬ ਸਰਕਾਰ ਨੂੰ। ਇਹਨਾਂ ਨੂੰ ਸਿਰਫ ਆਪਣੀਆਂ ਚੌਧਰਾਂ ਨਾਲ ਲੈਣਾ ਦੇਣਾ ਵਾ, ਆਪਣੇ ਨਾਲ ਲੈਣਾ ਦੇਣਾ ਵਾ, ਇਹਨਾਂ ਨੂੰ ਆਪਣੀਆਂ ਕੁਰਸੀਆਂ ਨਾਲ ਲੈਣਾ ਦੇਣਾ। ਔਰ ਇਤਿਹਾਸ ਕਾਇਮ ਕਰਤਾ ਪੰਜਾਬ ਦੇ ਸਾਡੇ ਮੰਤਰੀ ਜਿਹੜੇ ਹਰਜੋਤ ਬੈਂਸ ਆ ਅਨੰਦਪੁਰ ਸਾਹਿਬ ਤੋਂ, ਉਹਨਾਂ ਨੇ ਇਤਿਹਾਸ ਕਾਇਮ ਕੀਤਾ। 30 ਮਿੰਟ ਦਾ ਜਿਹੜਾ ਵਾ ਉਹ ਉੱਥੇ ਧਰਨਾ ਦਿੱਤਾ ਨਾ, 30 ਸੈਕਿੰਡ ਦਾ, ਸੌਰੀ, 30 ਸੈਕਿੰਡ ਦਾ ਧਰਨਾ ਦਿੱਤਾ ਵਾ ਤੇ ਉਸ ਧਰਨੇ ਦੇ ਵਿੱਚ ਜਿਹੜਾ ਪੁਲਿਸ ਨੇ ਉਸੇ ਵੇਲੇ ਚੁੱਕ ਕੇ ਲੈ ਲਿਆ ਤੇ ਉਹ ਅੱਜ ਪੰਜਾਬ ਦੀ ਬਦਨਾਮੀ ਹੋਣ ਡਈ ਆ। ਪੰਜਾਬ ਕੁਰਬਾਨੀਆਂ ਨਾਲ ਜਾਣਿਆ ਜਾਂਦਾ ਵਾ, ਪੰਜਾਬ ਜਿਹੜਾ ਸੂਰਬੀਰ ਯੋਧਿਆਂ ਦੀ ਧਰਤੀ ਆ ਤੇ ਸਾਨੂੰ ਇਹਨਾਂ ਨੇ ਆਰਥਿਕ ਪੱਖੋਂ ਇਹੋ ਜਿਹਾ ਕਰਤਾ, ਬੋਰਡ ਲਵਾ ਲਵਾ ਕੇ ਇਹਨਾਂ ਨੇ ਸਾਡੇ ਪੰਜਾਬ ਦਾ ਉਹ ਬੇੜਾ ਗਰਕ ਕੀਤਾ, ਪੰਜਾਬ ਦੇ ਪੈਸੇ ਦੀ ਦੁਰਵਰਤੋਂ ਕੀਤੀ। ਅੱਜ ਸਾਨੂੰ ਸ਼ਰਮ ਆਉਂਦੀ, ਸਾਡੇ ਪੰਜਾਬ ਦੇ ਨੌਜਵਾਨ ਆ ਜਿਹੜੇ ਇੱਥੋਂ ਛੱਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਡੇ, ਉਹਦੇ ਸਾਰੇ ਜ਼ਿੰਮੇਵਾਰ ਕੌਣ ਆ? ਪੰਜਾਬ ਸਰਕਾਰ। ਜਿਹੜਾ ਬੋਲਦਾ ਉਹੀ ਉਹਨੂੰ ਫੜ ਕੇ ਅੰਦਰ ਦੇ ਦਿੰਦੇ ਆ। ਇੰਨਾ ਬੁਰਾ ਹਾਲ ਕਰਤਾ ਇਹਨਾਂ ਨੇ, ਇੰਨਾ ਬੁਰਾ ਹਾਲ ਕਰਤਾ ਕਿ ਅੱਜ ਸਾਨੂੰ ਇਸ ਗੱਲ ਦੇ ਮਤਲਬ ਆਉਣ ਦੇ ਸੋਚਣ ਤੇ ਮਜਬੂਰ ਹਾਂ ਅਸੀਂ ਕਿ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਸਾਡੀਆਂ ਪੀੜ੍ਹੀਆਂ ਦਾ ਕੀ ਹੋਊਗਾ। ਨਾ ਮੀਡੀਆ ਨੂੰ ਆਜ਼ਾਦੀ, ਨਾ ਆਮ ਬੰਦੇ ਨੂੰ ਆਜ਼ਾਦੀ। ਕਿਸੇ ਤੇ ਖਾਲਿਸਤਾਨੀ ਦਾ ਟੈਗ ਲਾ ਦਿੰਦੇ, ਕਿਸੇ ਤੇ ਅੱਤਵਾਦੀ ਦਾ ਟੈਗ ਲਾ ਦਿੰਦੇ। ਅੱਜ ਸਾਡੇ ਕਿਸਾਨ ਬਾਰਡਰਾਂ ਤੇ ਬੈਠੇ ਆ, ਦਲਿਤ ਬੱਚਿਆਂ ਨਾਲ ਅਤਿਆਚਾਰ ਹੋਣ ਡਿਆ।
ਕਿਸਾਨੀ ਧਰਨੇ ਦਾ ਨੁਕਸਾਨ ਹੋਏਗਾ ਭਾਜਪਾ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਉਸ ਦਾ ਫਾਇਦਾ ਮਿਲੇਗਾ?
ਬਿਲਕੁਲ ਹੋਵੇ, ਕਿਸੇ ਨੂੰ ਫਾਇਦਾ, ਆਮ ਆਦਮੀ ਪਾਰਟੀ ਨੂੰ ਕਿਸ ਗੱਲ ਦਾ ਫਾਇਦਾ ਮਿਲਣਾ? ਤੁਸੀਂ ਦੇਖੋ, ਇੱਕ ਤੇ ਪੰਜਾਬ ਦੇ ਨੌਜਵਾਨਾਂ ਨੂੰ ਫੜ ਕੇ ਅੰਦਰ ਦੇਣ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਕੀ ਕੀਤਾ ਇਹਨਾਂ ਸਰਕਾਰ ਬਣਾਈ, ਕਹਿੰਦੇ ਫੜ ਕੇ ਅਸੀਂ ਅੰਦਰ ਦੇ ਦਿਆਂਗੇ। ਇਹਨਾਂ ਨੇ ਕਿੰਨਾ ਭੰਡੀ ਪ੍ਰਚਾਰ ਕੀਤਾ ਅਕਾਲੀ ਦਲ ਦਾ, ਕਾਂਗਰਸ ਦਾ, ਕਿੰਨਾ ਮਜ਼ਾਕ ਉਡਾਇਆ। ਹੁਣ ਇਹ ਕੀ ਕਰਨ ਡਿਆ? ਸਾਡੀ ਜਿਹੜੀ ਪੰਜਾਬ ਦੀ ਸਰਕਾਰ, ਉਹ ਤਮਾਸ਼ਬੀਨਾਂ ਦੀ ਸਰਕਾਰ ਬਣ ਗਈ ਆ। ਕਿਤੇ ਵੀ ਪਹਿਲਾਂ ਇਹ ਬੋਲ ਦਿੰਦੇ ਆ ਤੇ ਬਾਅਦ ਚੋਂ 5 ਮਿੰਟ ਬਾਅਦ ਬਿਆਨ ਵਾਪਸ ਲੈ ਲੈਂਦੇ ਆ। ਅੱਜ ਪੰਚਾਇਤੀ ਚੋਣਾਂ ਕਿਉਂ ਨਹੀਂ ਕਰਾਉਣ ਡਿਆ? ਕਾਰਪੋਰੇਸ਼ਨ ਦੀਆਂ ਚੋਣਾਂ ਕਿਉਂ ਨਹੀਂ ਕਰਾਉਣ ਡਿਆ? ਇਸੇ ਕਰਕੇ ਨਹੀਂ ਕਰਾਉਣ ਡਿਆ, ਉਹਨਾਂ ਨੂੰ ਪਤਾ ਵਾ ਵੀ ਉਹਦਾ ਰਿਜ਼ਲਟ ਕੀ ਨਿਕਲਣਾ ਵਾ। ਤੁਸੀਂ ਦੱਸੋ ਵੀ ਪੰਜਾਬ ਨੂੰ ਐਜੂਕੇਸ਼ਨ ਦੀ ਲੋੜ ਆ, ਪੰਜਾਬ ਨੂੰ ਹਸਪੀਟਲਾਂ ਦੀ ਲੋੜ ਆ, ਪੰਜਾਬ ਨੂੰ ਰੁਜ਼ਗਾਰ ਦੀ ਲੋੜ ਆ, ਪੰਜਾਬ ਨੂੰ ਆਟੇ ਦਾਲ ਦੀ ਲੋੜ ਨਹੀਂ ਆ। ਤੁਸੀਂ ਸਾਨੂੰ ਆਰਥਿਕ ਪੱਖੋਂ ਆ ਜਿਹੜਾ ਬੱਤੀ ਦੇਣ ਡਿਆ, ਘਰੋਂ ਥੋੜੀ ਦੇਣ ਡਿਆ।
ਇਹ ਬੱਤੀ ਜਿਹੜੀ ਦੇਣ ਡੇ ਆ, ਤੁਹਾਡੇ ਟੈਕਸ ਦੇ ਪੈਸੇ ਆ। ਜਿਹੜਾ ਆਟਾ ਤੇਲ ਦੇਣ ਡੇ, ਉਹ ਤੁਹਾਡੇ ਟੈਕਸ ਦਾ ਪੈਸਾ। ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ। ਇਹਨਾਂ ਦੀਆਂ ਕੀਮਤਾਂ ਘਟਾਓ, ਲੋਕਾਂ ਨੂੰ ਰੋਜ਼ਗਾਰ ਦਿਓ। ਜਿਹੜੇ ਨੌਜਵਾਨ ਬਾਹਰ ਵਿਦੇਸ਼ਾਂ ਦੀ ਧਰਤੀ ਤੇ ਜਾਣ ਡੇ ਆ ਨਾ, ਉਹਨਾਂ ਨੂੰ ਇੱਥੇ ਰੋਜ਼ਗਾਰ ਦਿਓ। ਅੱਜ ਇਹ ਕਹਿੰਦੇ ਗੋਰੇ ਕੰਮ ਕਰਨਗੇ, ਆਉਣਗੇ ਸਾਡੇ ਤੇ, ਸਾਡੇ ਤੇ ਪੰਜਾਬੀ ਵਿਚਾਰੇ ਇੱਥੋਂ ਛੱਡ ਛੱਡ ਜਾਈ ਜਾਂਦੇ ਆ।
ਭਾਜੀ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ, ਲੋਕ ਸਭਾ ਚੋਣਾਂ ਤੋਂ ਪਹਿਲਾਂ ਅਰਵਿੰਦ kejriwal ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਉਸ ਦਾ ਨੁਕਸਾਨ ਹੋਏਗਾ? 13 ਸੀਟਾਂ ਚੋਂ ਕਿੰਨੀਆਂ ਸੀਟਾਂ ਮੰਨਦੇ ਹੋ ਕਿ ਕਿਹਨੂੰ ਕਿਸ ਦੀ ਝੋਲੀ 'ਚ ਪੈ ਸਕਦੀ ਹੈ?
ਪੰਜਾਬ ਨੂੰ ਕੋਈ ਨੁਕਸਾਨ ਨਹੀਂ ਹੈ ਜੀ ਇਸ ਚੀਜ਼ ਦਾ। ਦੇਖੋ ਜੀ, ਜਿਸ ਤਰ੍ਹਾਂ ਦੀ ਰਾਜਨੀਤੀ, ਜਿਸ ਤਰ੍ਹਾਂ ਦਾ ਬੀਜਾਂਗੇ ਉਸ ਤਰ੍ਹਾਂ ਦਾ ਵੱਢਾਂਗੇ। ਜਿਹੜੀ ਪੰਜਾਬ ਦੇ ਅੰਦਰ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਦਿਨ ਦਿਹਾੜੇ ਜਦੋਂ ਮਰਜ਼ੀ ਜੀ ਕਰਦਾ ਵਾ, ਜਿਹੜੀ ਮਰਜ਼ੀ ਪਾਰਟੀ ਦਾ ਲੀਡਰ ਚੁੱਕ ਕੇ, ਜਿਹੜਾ ਉਹਦੇ ਖਿਲਾਫ ਬੋਲਦਾ, ਜਿਹੜਾ ਸੱਚ ਦੀ ਆਵਾਜ਼ ਚੁੱਕਦਾ ਏ, ਉਹਨੂੰ ਚੁੱਕ ਕੇ ਅੰਦਰ ਸੁੱਟ ਦਿੰਦੀ ਹੈ। ਅੱਜ ਆਮ ਆਦਮੀ ਪਾਰਟੀ ਬੜੇ ਵੱਡੇ ਪੱਧਰ ਉੱਤੇ ਚੀਕਾਂ ਮਾਰ ਰਹੀ ਹੈ। ਦਿੱਲੀ ਦੀ ਸਟੇਟ ਦੀ ਰਾਜਧਾਨੀ ਅੰਦਰ ਜਾ ਕੇ ਆਮ ਆਦਮੀ ਪਾਰਟੀ ਪ੍ਰੋਟੈਸਟ ਕਰ ਰਹੀ ਹੈ। ਇਸ ਕਰਕੇ ਕਰ ਰਹੀ ਹੈ ਕਿਉਂਕਿ ਦਿੱਲੀ ਦੇ ਸੀਐਮ kejriwal ਨੂੰ ਅੰਦਰ ਸੁੱਟਿਆ ਗਿਆ ਤੇ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੀ ਧਰਤੀ ਉੱਤੇ ਝਾਤ ਮਾਰਨ, ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਹੱਕ ਸੱਚ ਦੀ ਆਵਾਜ਼ ਉਠਾਉਂਦੇ ਨੇ ਔਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇਹਦਾ ਖਮਿਆਜਾ ਇਹ ਭੁਗਤਣਾ ਪੈਂਦਾ ਹੈ ਵਕਤ ਦੀ ਸਰਕਾਰ ਵੱਲੋਂ, ਵਕਤੀਆ ਹਕੂਮਤ ਵੱਲੋਂ, ਕਿ ਉਹਨਾਂ ਨੂੰ ਅੰਦਰ ਜੇਲ੍ਹ ਕੱਟਣੀ ਪੈਂਦੀ ਹੈ। ਜੇ ਅੱਜ ਦਿੱਲੀ ਦੇ ਸੀਐਮ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਨੂੰ ਜੇ ਅੰਦਰ ਸੁੱਟਿਆ ਗਿਆ ਹੈ ਤੇ ਅੱਜ ਕਿਉਂ ਇਹ ਮਤਲਬ ਚੀਕਾਂ ਮਾਰ ਰਹੇ? ਤੇ ਫਾਇਦੇ ਦੀ ਗੱਲ ਕਰੀਏ ਤੇ ਇੱਥੇ ਕੋਈ ਫਾਇਦਾ ਨਹੀਂ ਹੋ ਰਿਹਾ ਆਮ ਆਦਮੀ ਪਾਰਟੀ ਨੂੰ, ਕੇਵਲ ਤੇ ਕੇਵਲ ਨੁਕਸਾਨ ਹੀ ਹੋਏਗਾ ਆਮ ਆਦਮੀ ਪਾਰਟੀ।
13 ਸੀਟਾਂ ਚੋਂ ਕਿੰਨੀਆਂ ਸੀਟਾਂ ਲੱਗਦੀਆਂ ਵਾ?
ਵੱਧ ਚਾਂਸ ਕਾਂਗਰਸ ਪਾਰਟੀ ਦੇ ਜ਼ਿਆਦਾ ਵੱਲ ਵੱਧ ਲੱਗਦੇ ਨੇ।
ਤੁਹਾਨੂੰ ਕੀ ਲੱਗਦਾ ਭਾਜੀ?
ਕਾਂਗਰਸੀ।
ਤੁਹਾਨੂੰ ਕੀ ਲੱਗਦਾ ਭਾਜੀ? ਕਾਂਗਰਸ। ਹਾਂਜੀ ਭਾਜੀ, ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ ਕੀ ਲੱਗਦਾ?
ਦੇਖੋ, ਪਹਿਲੇ ਤੇ ਮੈਨੂੰ ਆ ਵੀਰ ਜੀ ਨੇ ਬੜੇ ਅੱਛੇ ਅੱਛੇ ਸਵਾਲ ਤੁਹਾਨੂੰ ਕੀਤੇ ਆ ਕਿ ਪਹਿਲੇ ਤੇ ਗੱਲ ਇਹਨਾਂ ਨੇ ਕੀਤੀ ਕਿ ਨਸ਼ਾ ਨਹੀਂ ਮੁੱਕਿਆ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਨਸ਼ਾ ਆਇਆ ਕਦੋਂ? ਪਹਿਲੀ ਗੱਲ ਤੇ ਇਹ 2 ਸਾਲਾਂ ਦੇ ਨਸ਼ਾ ਨਹੀਂ ਆਇਆ। ਪਿਛਲੇ ਉਹ ਜਦੋਂ ਦੀਆਂ 70 ਸਾਲ ਦੀ ਸਰਕਾਰਾਂ ਚੱਲਦੀਆਂ ਪਈਆਂ, ਨਸ਼ਾ ਪਿੱਛੋਂ ਆਇਆ, ਠੀਕ ਹੈ ਜੀ। ਉਹ ਨਸ਼ਾ ਤੇ ਉਹਨਾਂ ਨੇ ਚਾਲੂ ਕੀਤਾ, ਉਹਨਾਂ ਨੇ ਤੇ ਅੱਜ ਤੱਕ ਰੋਕਿਆ ਨਹੀਂ। ਜਿੰਨੇ ਮਾਵਾਂ ਦੇ ਪੁੱਤ ਮਰ ਗਏ, ਪਹਿਲੇ ਉਹਨਾਂ ਦੇ ਘਰ ਜਾ ਕੇ ਪਹਿਲੇ ਪੁੱਛੋ ਉਹਨਾਂ ਨੂੰ ਕਿ ਉਹਨਾਂ ਨੂੰ ਪਤਾ ਵਾ ਕਿ ਕਿੰਨੇ ਨਸ਼ਾ ਵੇਚਿਆ, ਕਿੰਨੇ ਨਹੀਂ ਵੇਚਿਆ। ਦੂਜੀ ਗੱਲ ਹੈਗੀ ਹੈ ਕਿ ਇਹਨਾਂ ਨੇ ਕਿਹਾ ਹੈ ਇਲੈਕਟ੍ਰਿਸਿਟੀ ਇਹ ਘਰੋਂ ਨਹੀਂ ਦੇ ਰਹੇ, ਟੈਕਸ ਡੈਫੀਨੇਟਲੀ ਉਹ ਟੈਕਸ ਦਾ ਪੈਸਾ ਵਾ। ਜੇ ਇਹ kejriwal ਦੇ ਰਿਹਾ ਸੀ, kejriwal ਕਰ ਸਕਦਾ ਟੈਕਸ ਦੇ ਪੈਸੇ, ਤੇ ਇਹਨਾਂ ਪਹਿਲੀਆਂ ਸਰਕਾਰਾਂ ਨੂੰ ਕਿਉਂ ਨਹੀਂ ਚੇਤਾ ਆਇਆ? ਇਹਨਾਂ ਨੇ ਆਪਣੇ ਵਿਲਾਸ ਦੇ ਉੱਤੇ ਪੈਸੇ ਨੂੰ ਟੈਕਸ ਫ੍ਰੀ ਕੀਤਾ ਇਲੈਕਟ੍ਰਿਸਿਟੀ ਤੋਂ।
ਕੀ ਲੱਗਦਾ ਨਸ਼ੇ ਦੇ ਮੁੱਦੇ ਤੇ ਚੋਣਾਂ 'ਚ ਨੁਕਸਾਨ ਹੋਏਗਾ? ਕਿਉਂਕਿ ਵਾਅਦੇ ਤੇ ਪਹਿਲੀ ਸਰਕਾਰਾਂ ਨੇ ਵੀ ਕੀਤੇ ਆ, ਲੇਕਿਨ ਹੁਣ ਸਰਕਾਰ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਦੀ ਹੈ।
ਦੇਖੋ, ਨੋ ਡਾਊਟ ਉਹਦੇ ਤੇ ਥੋੜਾ ਡੈਫੀਸ਼ੀਐਂਟ ਤੇ ਮਿਲੇਗਾ, ਕਿਉਂਕਿ ਦੇਖੋ ਹਰ ਇੱਕ ਸਰਕਾਰ ਨੂੰ ਚੱਲਣ ਲਈ ਥੋੜਾ ਟਾਈਮ ਮਿਲਦਾ ਚਾਹੀਦਾ ਵਾ। 2 ਸਾਲ ਅਜੇ ਹੋਏ ਆ, ਜੇ 3 ਸਾਲ ਪਏ ਨੇ। ਜਿਹੜਾ ਹੈਗਾ ਵਾ ਉਹਦਾ ਨਸ਼ੇ ਦਾ ਡੈਫੀਨੇਟਲੀ ਪ੍ਰਭਾਵ ਪਏਗਾ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵਾ ਕਿ ਜਿਹੜੀਆਂ 13 ਵਿੱਚੋਂ ਘੱਟੋ ਘੱਟ 9 ਜਾਂ 10 ਸੀਟਾਂ ਇਹਨਾਂ ਦੀਆਂ ਆਮ ਆਦਮੀ ਦੀਆਂ ਹੋਣਗੀਆਂ।
ਸੋ ਆਹ ਲੋਕ ਹੈ ਜਿਨ੍ਹਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ, ਕਾਂਗਰਸ ਦਾ ਮੁਕਾਬਲਾ ਜ਼ਰੂਰ ਆਪਸ ਦੇ ਵਿੱਚ ਰਹੇਗਾ। ਹਾਲਾਂਕਿ ਅਕਾਲੀ ਭਾਜਪਾ ਦਾ ਗੱਠਜੋੜ ਦਾ ਕੋਈ ਫੈਸਲਾ ਨਹੀਂ ਹੋਇਆ। ਅਕਾਲੀ ਦਲ ਵੀ ਵੱਖਰਾ ਲੜੇਗਾ, ਭਾਜਪਾ ਵੀ ਵੱਖਰਾ ਲੜੇਗੀ। ਸੋ ਕੁੱਲ ਮਿਲਾ ਕੇ ਇਸ ਵਾਰੀ ਚਾਰ ਜਿਹੜੇ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਵਿੱਚ ਮੁਕਾਬਲਾ ਹੋਏਗਾ ਤੇ ਇਸ ਵਾਰੀ ਕੌਣ ਜਿੱਤੇਗਾ, ਕੌਣ ਹਾਰੇਗਾ, ਇਸ ਦਾ ਹਲੇ ਤੱਕ ਸਾਫ਼ ਤੌਰ ਤੇ ਪਤਾ ਨਹੀਂ ਲੱਗ ਪਾਇਆ, ਲੇਕਿਨ ਇਸ ਵਾਰੀ ਮੁਕਾਬਲਾ ਜ਼ਰੂਰ ਕੜਾ ਰਹਿਣ ਵਾਲਾ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।